ਡਿਪਟੀ ਕਮਿਸ਼ਨਰ ਦਫਤਰ ਫਾਜ਼ਿਲਕਾ ਨੂੰ ਬੰਬ ਨਾਲ ਉਡਾਉਣ ਦੀ ਧਮਕੀ ਤੋਂ ਬਾਅਦ ਡਿਪਟੀ ਕਮਿਸ਼ਨਰ ਦਫ਼ਤਰ ਖਾਲੀ ਕਰ ਦਿੱਤਾ ਗਿਆ ਹੈ। ਤੁਸੀਂ ਵੇਖੋ ਕਿਸ ਤਰ੍ਹਾਂ ਸਾਰਾ ਡਿਪਟੀ ਕਮਿਸ਼ਨਰ ਦਫ਼ਤਰ ਦਾ ਸਟਾਫ ਬਾਹਰ ਧੁੱਪ ਸੇਕ ਰਿਹਾ ਹੈ ਅਤੇ ਦਫ਼ਤਰ ਦੇ ਸ਼ੋਟ ਤੁਹਾਨੂੰ ਵਿਖਾ ਰਹੇ ਹਾਂ, ਸਾਰੇ ਦੇ ਸਾਰੇ ਖਾਲੀ ਹਨ। ਦੇਖੋ, ਪੂਰੇ ਦਾ ਪੂਰਾ ਸਟਾਫ ਸਮੇਤ ਸੁਪਰਡੈਂਟ ਬਾਹਰ ਪਾਰਕਿੰਗ ਵਿੱਚ ਖੜਾ ਹੈ। ਡਿਪਟੀ ਕਮਿਸ਼ਨਰ ਦਫ਼ਤਰ ਦੇ ਵਿੱਚੋਂ Deputy Commissioner Fazilka, Additional Deputy Commissioner Development ਤੇ ਐਡੀਸ਼ਨਲ ਡਿਪਟੀ ਕਮਿਸ਼ਨਰ ਵਿਕਾਸ ਤੋਂ ਇਲਾਵਾ ਕੋਈ ਵੀ ਸਟਾਫ ਮੈਂਬਰ ਅਤੇ ਕੋਈ ਵੀ ਦਫ਼ਤਰ ਦੇ ਅਧਿਕਾਰੀ ਮੌਜੂਦ ਨਹੀਂ ਹਨ। ਇਸ ਸਬੰਧ ਵਿੱਚ ਜਦ ਜ਼ਿਲ੍ਹਾ ਪੁਲਿਸ ਮੁਖੀ ਸਰਦਾਰ ਬਰਾੜ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਇਸ ਤਰ੍ਹਾਂ ਦੀਆਂ ਫੇਕ ਮੇਲਾਂ ਆਉਂਦੀਆਂ ਰਹਿੰਦੀਆਂ ਹਨ, ਦਫ਼ਤਰ ਦੀ ਜਾਂਚ ਕੀਤੀ ਗਈ ਹੈ, ਕੁਝ ਵੀ ਐਸਾ ਨਹੀਂ ਹੈ, ਲੋਕ ਘਬਰਾਉਣ ਨਾ, ਕਿਉਂਕਿ ਫਾਜ਼ਿਲਕਾ ਪੁਲਿਸ ਹਰ ਵੇਲੇ ਲੋਕਾਂ ਦੀ ਸੇਵਾ ਵਿੱਚ ਹਾਜ਼ਰ ਹੈ। ਕਿਸੇ ਨੂੰ ਵੀ ਕੋਈ ਅਣਸੁਖਾਵੀਂ ਘਟਨਾ ਨਹੀਂ ਹੋਣ ਦਿੱਤੀ ਜਾਏਗੀ। ਹੋਰ ਕੀ ਕੁਝ ਕਿਹਾ, ਸਭ ਕੁਝ ਜਾਣਨ ਲਈ ਬਣੇ ਰਹੋ ਸਾਡੇ ਨਾਲ।
ਦੇਖੋ, ਪਿਛਲੇ ਸਮੇਂ 'ਚ ਤੁਸੀਂ ਵੇਖਿਆ ਕੋਈ 10-12 ਦਿਨ ਤੋਂ ਕਦੇ ਕਿਸੇ ਕੰਪਲੈਕਸ ਗਵਰਨਮੈਂਟ ਬਿਲਡਿੰਗ ਬਾਰੇ ਕਦੇ ਕਿਤੇ ਕੋਈ ਮੇਲ ਆ ਜਾਂਦੀ ਹੈ, ਥ੍ਰੈਟਨਿੰਗ ਮੇਲ ਹੁੰਦੀ, ਜਿਹਦੇ ਵਿੱਚ ਕੋਈ ਇਹ ਥ੍ਰੈਟ ਨਹੀਂ ਕੀਤਾ ਵੀ ਅਸੀਂ ਬਿਲਡਿੰਗ ਨੂੰ ਉਡਾ ਰਹੇ ਹਾਂ, ਮਤਲਬ ਇਸ ਤਰ੍ਹਾਂ ਦੀ ਕੋਈ ਕਾਲ ਵਗੈਰਾ ਕੀਤੀ ਹੁੰਦੀ ਹੈ।
ਜੀ।
ਸੋ ਚੀਜ਼ਾਂ ਆਲਮੋਸਟ ਜਿਹੜੀਆਂ ਸਾਰੀਆਂ ਉਹ ਫੇਕ ਸੀਗੀਆਂ, ਐਵੇਂ ਕੋਈ ਨਿਊਸੈਂਸ ਕ੍ਰੀਏਟ ਕਰਨ ਲਈ ਹੀ ਜਿਹੜੀਆਂ ਕੀਤੀਆਂ ਜਾਂਦੀਆਂ ਕਿ ਸ਼ਰਾਰਤੀ ਅਨਸਰਾਂ ਵੱਲੋਂ। ਅੱਜ ਵੀ ਜਿਹੜੀ ਆਈ ਹੈ, ਕੋਈ ਇੱਕ ਚੰਦਰ ਰਾਮ ਠਾਕਰ ਵੱਲੋਂ ਓਰੀਜਨੇਟ ਹੋਈ ਹੈ। ਜੀ। ਤੇ ਇਹਦੇ ਵਿੱਚ ਤਾਮਿਲਨਾਡੂ ਦੇ ਕਾਂਸਟੇਬਲਾਂ ਨੂੰ ਨਵੇਥਾ ਪੈਥੁਰਾਜ ਅਤੇ ਹੋਰ ਡੀਐਮਕੇ ਦੇ ਕੋਈ ਇਸ ਤਰ੍ਹਾਂ ਵਗੈਰਾ ਨਾ, ਇਹਨਾਂ ਆਗੂਆਂ ਦੇ ਕੱਪੜੇ ਅਤੇ ਗੰਦੇ ਭਾਂਡੇ ਸਾਫ਼ ਕਰਨ ਸੰਬੰਧੀ ਇੱਦਾਂ ਦੀਆਂ ਕੋਈ ਪੰਜਾਬੀ ਲੈਂਗੁਏਜ ਦੇ ਵਿੱਚ ਕੋਈ ਜਿਸ ਗੱਲ ਦਾ ਕੋਈ ਤੁਕ ਨਹੀਂ ਨਿਕਲਦਾ, ਇਸ ਤਰ੍ਹਾਂ ਦੀ ਗੱਲ ਪਾ ਕੇ ਵਿੱਚ ਇਹਨਾਂ ਨੇ ਕੋਈ ਸ਼੍ਰੀਲੰਕਾ ਬਾਰੇ ਕੋਈ ਗੱਲ ਕਰੀ ਜਾਂਦੇ। ਸੋ ਇਹ ਪਤਾ ਨਹੀਂ ਕਿ ਕਿਸ ਤਰ੍ਹਾਂ ਇਹ ਪਾਈ ਹੈ, ਕੋਈ ਇਹਦੇ ਵਿੱਚ ਕੋਈ ਗੱਲਬਾਤ ਨਹੀਂ ਹੈ। ਅਸੀਂ ਸਾਰਾ ਡੀਸੀ ਕੰਪਲੈਕਸ, ਆਪਣਾ ਕੰਪਲੈਕਸ ਸਾਰਾ ਆਪਾਂ ਨੂੰ ਚੈੱਕ ਕਰ ਲਿਆ ਐਂਟੀ ਸੈਬੋਟੇਜ ਚੈੱਕ ਕਰਤੀ, ਸਾਰਾ ਚੈੱਕ ਕਰਿਆ, ਕੋਈ ਗੱਲਬਾਤ ਨਹੀਂ ਹੈ।
ਜੀ। ਸਰ, ਇਹ ਬਾਈ ਮੇਲ ਆਈ ਹੈ ਕਿ?
ਮੇਲ ਆਈ, ਮੇਲ।
ਕਿ ਇਹ ਡੀਸੀ ਆਫਿਸ ਦੀ ਆਫੀਸ਼ੀਅਲ ਮੇਲ ਤੇ ਸਰ?
ਉਹਨਾਂ ਦੇ ਅਫੀਸ਼ੀਅਲ ਮੇਲ ਤੇ ਆਈ ਹੈ, ਪਰ ਕਿਸੇ ਨੂੰ ਵੀ ਕੋਈ ਘਬਰਾਉਣ ਦੀ ਲੋੜ ਨਹੀਂ ਹੈ। ਸਾਡੇ ਵੱਲੋਂ ਜਿਹੜਾ ਫਾਜ਼ਿਲਕਾ ਨਿਵਾਸੀਆਂ ਨੂੰ ਅਸੀਂ ਪੂਰਾ ਉਹਨਾਂ ਨੂੰ ਇਹ ਵਿਸ਼ਵਾਸ ਦਿਵਾਉਂਦੇ ਹਾਂ ਕਿ ਅਸੀਂ ਹਮੇਸ਼ਾ ਹੀ ਉਹਨਾਂ ਦੇ ਨਾਲ ਆ, ਹਮੇਸ਼ਾ ਹੀ ਨਾਲ ਰਵਾਂਗੇ। ਇਹੋ ਜਿਹੀ ਕਾਲ ਤੋਂ ਜਾਂ ਕੋਈ ਇਸ ਤਰ੍ਹਾਂ ਦਾ ਕਰਦਾ, ਉਸ ਤੋਂ ਘਬਰਾਉਣ ਦੀ ਲੋੜ ਨਹੀਂ ਹੈ।
ਇਹਤਿਆਤਨ ਤੌਰ ਤੇ ਸਰ, ਕੋਈ ਦਫ਼ਤਰ ਵਗੈਰਾ 'ਚ ਕੋਈ ਸਰਚ ਵਗੈਰਾ ਚਲਾਇਆ ਗਿਆ ਸੀਗਾ?
ਹਾਂ, ਸਰਚ ਕੀਤਾ, ਪ੍ਰੋਪਰ ਸਰਚ ਕੀਤਾ ਕਰਕੇ ਸਾਰਾ ਠੀਕ ਹੈ, ਕੋਈ ਗੱਲਬਾਤ ਨਹੀਂ, ਕੋਈ ਮੁਲਾਜ਼ਮ ਨਹੀਂ ਸਕੇਅਰਡ, ਕੋਈ ਕੁਛ ਨਹੀਂ, ਸਾਰੇ ਆਪੋ ਆਪਣਾ ਕੰਮ ਕਰ ਰਹੇ ਆ।
ਸਰ, ਸਿਰਫ ਡੀਸੀ ਕੰਪਲੈਕਸ ਚੈੱਕ ਕੀਤਾ ਕਿ ਤੁਹਾਡੇ ਵਾਲਾ ਕੰਪਲੈਕਸ?
ਸਾਡਾ ਤੇ ਰੂਟੀਨ 'ਚ ਹੀ ਚੈੱਕ ਹੁੰਦਾ, ਡੀਸੀ ਆਫਿਸ ਵੀ ਰੂਟੀਨ ਚੈੱਕ ਹੁੰਦਾ, ਅੱਜ ਅਸੀਂ ਸਪੈਸ਼ਲ ਚੈਕਿੰਗ ਕਰ ਲਈ ਜਰਾ ਸਾਰੀ।
ਸਰ, ਕਿੰਨੇ ਵਜੇ ਜਿਹੜਾ ਇਹ ਜਿਹੜੀ ਥ੍ਰੈਟ ਆਈ ਸੀ?
ਸਵੇਰੇ ਆਈ ਸੀਗੀ, ਸਵੇਰੇ ਆਈ ਸੀ, ਅਸੀਂ ਇਮੀਡੀਏਟਲੀ ਇਹਨੂੰ ਫਿਰ ਚੈੱਕ ਕਰ ਲਿਆ ਸੀ।
ਜੀ sir.
Thank you sir.
Thank you.
ABN news channel देखने वाले सभी दर्शकों से हम अपील करते हैं कि ABN न्यूज़ चैनल पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।